Welcome my new vlog.
ਦੇਖੋ ਗਾਇਸ, ਤੁਹਾਨੂੰ ਘਰ ਬੈਠੇ
ਬਰਫ਼ ਦੇਖੋ ਗਾਇਸ, ਬਰਫ਼ ਚੈੱਕ ਕਰੋ।
ਬੋਲੇ ਬਾਤ ਮਾਮੂ।
ਚੈੱਕ ਕਰੋ ਗਾਇਸ।
ਠੰਡ ਲੱਗਦੀ ਪਈ ਆ।
ਹੋਰ ਕੇ ਦਿਖਾ ਬਿਨਾਂ ਮੰਜੇ ਤੇ।
ਥੋੜੀ ਦੇਰ ਰੁਕ ਜਾ।
ਪੂਰਾ ਪਹਾੜ ਬਰਫ਼ ਨਾਲ ਭਰਿਆ ਪਿਆ। ਰੋਡ ਤੇ ਵੀ ਬਰਫ਼ ਹੈ ਗਾਇਸ।
ਪਿੱਛੇ।
ਰੋਡ ਤੇ ਵੀ ਬਰਫ਼ ਆ ਗਈ।
ਉਹ ਹਵਾ ਆਂਦੀ ਨਾ ਤਾਂ ਸ਼ੀਸ਼ਾ ਖੋਲ ਕੇ ਬੈਠਾ।
ਨਹੀਂ ਨਹੀਂ, ਸਹੀ ਆ। ਆ ਗਈ, ਆ ਗਈ।
ਦੇਖੋ ਬਰਫ਼ ਗਾਇਸ।
ਤਾਂ ਬੰਦ ਕਰਤਾ ਹਵਾ ਕਰਕੇ ਸੀ। ਅਸੀਂ ਗਾਇਸ ਉੱਪਰ ਜਾਣਾ ਉੱਥੇ, ਉਹ ਵਾਲੀ ਪਹਾੜੀ ਤੇ ਉੱਪਰ। ਉਹ ਦੇਖੋ ਗਾਇਸ, ਪੂਰਾ ਪਹਾੜ ਬਰਫ਼ ਨਾਲ ਭਰਿਆ ਪਿਆ। ਵਿਊ ਚੈੱਕ ਕਰੋ। ਠੰਡ ਬਹੁਤ ਹੈ। ਸ਼ੀਸ਼ਾ ਤਾਂ ਬੰਦ ਕੀਤਾ ਹੋਇਆ, ਨਹੀਂ ਤਾਂ ਤੁਹਾਨੂੰ ਬਾਹਰ ਦਿਖਾਣਾ ਸੀ। ਬਹੁਤ ਠੰਡੀ ਹਵਾ ਚੱਲਦੀ ਪਈ ਹੈ। ਉਹ ਦੇਖੋ ਨੀਚੇ।
ਨਹੀਂ ਤਾਂ ਮੰਨਦੇ ਕਿਉਂ ਨਹੀਂ?
ਗਾਇਸ, ਰੋਡ ਤੇ ਵੀ ਬਰਫ਼ ਸੀਗੀ, ਹੁਣ ਸਾਈਡ ਤੇ ਕੀਤੀ ਹੈ ਉਹਨਾਂ ਨੇ। ਉਹ ਦੇਖੋ ਸਾਹਮਣੇ ਰੋਡ ਤੇ।
ਚੱਲ ਬੰਦ, ਪਿੱਛੇ ਵਾਲੇ ਦਾ ਦੇਖਣਾ ਨਹੀਂ
ਉਹ ਦੇਖੋ।
ਉਹ ਯਾਰ, ਪਿੱਛੇ ਹਵਾ ਆ ਰਹੀ ਹੈ, ਉਹਨੂੰ ਸਿਰ ਦੁਖਣ ਲੱਗ ਗਿਆ ਨਾ ਦੋਨਾਂ ਦਾ। ਇਹਨੂੰ ਬੁਖਾਰ, ਇਹਦੇ ਵਾਸਤੇ ਸੋਚਦਾ ਮੈਂ ਬੁਖਾਰ ਚੜੂਗਾ ਇਹਨੂੰ ਸ਼ਾਮੀ।
ਉਹ ਦੇਖੋ ਗਾਇਸ।
ਰਾਤੀ ਬੁਖਾਰ ਚੜੂਗਾ, ਫਾਇਦਾ ਕੀ ਫਿਰ? ਸੁਸੂ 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 ਆਰ ਕਮਿੰਗ।
ਕਦੇ ਸਾਲੇ ਮੂੰਹ ਦਾ ਨਹੀਂ ਤੇ ਕਦੇ ਕਿਤੇ ਹੋਰ। ਬਸ ਕਰੋ ਯਾਰ, ਹੁਣ ਨਹੀਂ ਕਰਨਾ ਅੱਜ, 2 ਦਿਨ ਬਾਅਦ ਕਰਾਂਗੇ।
ਸੂ ਸੂ ਆਇਆ ਹੈ, ਗਾੜੀ ਰੋਕੋ ਜਲਦੀ।
ਆ ਦੇਖੋ ਗਾਇਸ, ਬਰਫ਼।
ਸਮਝਾਣਾ ਨਹੀਂ ਤਾਂ।
ਰੋਡ ਤੇ ਬਰਫ਼ ਆ ਗਈ।
ਠੰਡੇ ਹੋ ਗਏ ਹੱਥ।
ਰੂੰ ਵਰਗੀ ਸਨੋ ਹੈ ਗਾਇਸ, ਰੂੰ ਵਰਗੀ ਸਨੋ।
ਸਿਆਣਾ ਬਣ, ਤੁਸੀਂ ਵੀ ਨਹੀਂ ਬੋਲਦੇ ਵੇ, ਬੋਲਦੇ ਨਹੀਂ।
ਤਾਜੀ ਤਾਜੀ, ਕੱਲ ਤਾਜੀ ਤਾਜੀ ਸਨੋ ਪਈ ਹੈ ਗਾਇਸ। ਆ ਦੇਖੋ।
ਘਬਰਾਹਟ ਹੋ ਰਹੀ ਹੈ।
ਸੁਸੂ ਕਰਵਾ ਲਓ।
ਹੈਲੋ, ਲਾਈ ਜਰਾ, ਥੋੜੀ ਬਰਫ਼ ਪਈ ਜਾਂਦੀ ਹੈ।
ਉਹ ਕਰਨਾ ਕੀ ਨੇ?
ਭਰਾਵਾ, ਇਹ ਤਾਂ ਬੋਤਲ ਨਹੀਂ ਬੰਦੀਆਂ ਤੇ ਲੱਤ ਸਾਈਡ ਤੇ ਫੜੇ।
ਕੋਈ ਨਹੀਂ, ਕੋਈ ਨਹੀਂ ਵੀਰੇ, ਚੱਲ ਹਾਲੇ ਰੋਕ ਲੂੰਗਾ ਮੈਂ।
ਇੱਕ ਹੁੰਦੀ ਹੈ।
ਝਿੱਗ ਕਹਿੰਦੇ ਸਾਡੇ ਉੱਥੇ।
ਹੈਂ?
ਸਾਡੇ ਝਿੱਗ ਕਹਿੰਦੇ।
ਆ ਬਹੁਤ ਸੋਹਣੀ।
ਉਹ ਫੋਟੋ ਕਰਾਓ ਯਾਰ।
ਨਹੀਂ, ਅੱਗੇ ਚੱਲੋ।
ਉਹ ਬਹੁਤ ਕੁਛ ਹੈ ਭਾਜੀ।
ਅੱਗੇ ਬਹੁਤ ਦੇਖਣੀ ਹੈ। ਅੱਗੇ ਬਹੁਤ
ਭਾਈ ਆ ਗਏ, ਆਈ ਹੈ ਨਾ?
ਨਹੀਂ ਯਾਰ, ਅੱਗੇ ਆ।
ਹਲੇ 2 ਕਿਲੋਮੀਟਰ, 2 ਕਿਲੋਮੀਟਰ ਹੈ Rohtang।
ਲੋ ਜੀ ਗਾਇਸ, ਅਸੀਂ ਆ ਗਏ ਹਾਂ Rohtang ਤੇ ਹਵਾ ਬਹੁਤ ਤੇਜ਼ ਹੈ ਤੇ ਕੈਪ ਪਾ ਲਈਆਂ ਨੇ ਹੁਣ ਤੇ ਬਹੁਤ ਤੇਜ਼ ਹਵਾ ਹੈ ਗਾਇਸ।
ਕੰਬਲ, ਠੀਕ ਹੈ, ਕੰਬਲ ਆ, ਇਹ ਨਿੱਘਾ ਹੋ ਗਿਆ ਹੁਣ ਇਸ ਟਾਈਮ।
ਨੰਨੂ, ਓ ਨੰਨੂ।
ਯਾਰ ਇੱਕ ਮਿੰਟ, ਆ ਦੇ ਪਾਈ ਬੰਦਾ।
ਓ ਯਾਰ, ਮੈਂ ਕਿੱਦਾਂ ਲਾਵਾਂ ਉਹਨੂੰ?
ਆ ਪਾ ਦੇ, ਆ ਲੈ।
ਆਹ ਕਿੱਦਾਂ ਪਾਉਂਗਾ?
ਇਹਦੇ ਪਾ ਦੇ।
ਹਵਾ ਬਹੁਤ ਤੇਜ਼ ਹੈ ਗਾਇਸ।
ਸਹੀ ਹੈ ਹੁਣ।
ਵਾਲਾਂ ਤੋਂ ਹੀ ਪਤਾ ਚੱਲ ਰਿਹਾ ਹੋਣਾ ਵਾ, ਬਹੁਤ ਤੇਜ਼ ਹਵਾ ਵਾ, ਬਹੁਤ ਤੇਜ਼, ਦੇਖੋ, ਬਹੁਤ ਤੇਜ਼ ਹਵਾ।
ਆ ਫੜ ਯਾਰ।
वाह वाह, नन्नू को तो पूरा कवर कर दिया। अब नन्नू को ठंड नहीं लगेगी, है ना नन्नू? ਦੇਖੋ ਗਾਇਸ, ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਇੰਨੀ ਹਵਾ ਹੈ, ਬੱਚਿਆਂ ਦੇ ਅਸੀਂ ਨੱਕ ਵੀ ਢੱਕੇ ਨੇ।
मम्मी।
हाँ जी।
मैं बोल भी सकता हूँ।
हाँ, बोल भी सकते ही हो। ਮਜ਼ਾ ਆ ਗਿਆ, ਮਜ਼ਾ ਲੈਣ ਆਏ ਆ ਬਰਫ਼ ਤੇ।
ਮੈਂ ਚੱਲਿਆ ਨੀਚੇ, ਠੀਕ ਆ? ਗਲਤ ਪਾਇਆ ਨਾ।
ਹੈਲੋ, ਤੁਹਾਨੂੰ ਦਿੱਤਾ ਸੀ ਫੋਨ ਮੈਂ।
ਆਹ ਬੰਦੀ ਪਈ ਆ।
ਭਾਬੀ, ਆ ਇੱਧਰ ਰਿਸ਼ੂ, ਰਿਸ਼ੂ।
ਆ ਜਾਓ, ਆ ਜਾਓ, ਵਲੌਗ ਚ ਕੈਦ ਹੋ ਜਾਣਾ ਤੁਸੀਂ ਸਾਰੀ ਉਮਰ।
ਰਿਸ਼ੂ, ਉੱਧਰ ਦੇਖ।
ਓ ਆਹ ਇਹਦੇ ਪਜਾਮੇ ਕੱਪੜੇ ਗਿੱਲੇ ਹੋਏ ਨੇ ਕੁੜੀ ਦੇ।
ਰਿਸ਼ੂ, ਆ ਦੇਖੋ।
ਬਣ ਰਹੀ ਵੀਡੀਓ, ਬਣ ਰਹੀ। ਆਏ।
ਕੋਈ ਨਾ, ਭਾਬੀ ਬਣਾ।
ਆ ਵੇਖੋ, ਬਣ ਰਹੀ ਹੈ।
ਦੂਜੀ ਵੀਡੀਓ ਬਣਾਣੀ ਮੇਰੀ।
ਯਾਰ, ਮੈਨੂੰ ਯਾਰ ਕੱਪੜੇ ਪਾ ਲਓ, ਕਿਉਂ ਕਰੀ ਜਾਂਦੇ ਆ? ਨਾ ਮੇਰੇ ਵੀ ਤਾਂ ਦੇਖ ਲਓ ਬੂਟ, ਇਹਨੇ ਗਿੱਲੇ ਹੋ ਗਏ ਤੇਰੇ ਕੱਪੜੇ।
ਹਾਂ, ਇੱਧਰ ਆ ਜਾ ਨੰਨੇ।
मुझे अच्छा लग रहा है ना?
ਨਹੀਂ ਨਹੀਂ, ਟੱਕਰ ਨਾ, ਇੱਕ ਇੱਕ ਟੱਕਰ ਪਾਈ ਚਲੋ ਭਾਈ।
ਸਟਾਰਟ ਕਰਵਾ।
ਟੱਕਰ ਇੱਦਾਂ ਹੀ ਨਹੀਂ।
ਇੱਕ ਮਿੰਟ ਬਾਅਦ ਚ ਜਾਈਂ, ਪਹਿਲਾਂ ਸਾਡੀ ਵੀਡੀਓ ਸਟਾਰਟ ਕਰ ਦੇ।
ਉਹ ਫੋਟੋ ਉੱਥੇ ਪਈ ਹੈ, ਟੈਂਪੂ ਵੀ ਪਈ ਹੈ।
ਲਓ ਜੀ, ਹੁਣ ਇਹ ਵੀ ਕੱਪੜੇ ਪਾ ਆਈਏ ਪ੍ਰਧਾਨੋ। ਨੰਨੂ ਇੱਧਰ ਥੁੱਲਿਆ, ਇੱਧਰ ਦੇਖ ਨੰਨੂ।
ਬੂਟ ਠੀਕ ਹੈ, ਬੂਟ ਸਹੀ ਹੈ।
ਵੈਸੇ ਹੁਣ ਇਹ ਚੜਾਣਾ ਵਾ ਉੱਥੇ ਬਰਫ਼ ਦੇ ਉੱਤੇ। ਬੂਟ ਗਿੱਲੇ ਹੋਏ ਨੇ। ਹਲੋ, ਉਹ ਠਰਨਗੇ ਪੈਰ ਸਾਰੇ ਰਸਤੇ।
ਠੰਡੇ ਠਾਰ ਹੋਇਆ ਨੇ, ਪਾਣ ਨੂੰ ਨਹੀਂ ਮਿਲਣੇ ਬੂਟ ਮੇਰੇ, ਮੰਨ ਲਓ।
ਨਹੀਂ, ਇਹਨੇ ਬੂਟੇ ਪਾਣੀ ਨਹੀਂ ਜਾਂਦਾ।
ਆਲੇ ਬੂਟ ਲੈ ਲੈਂਦੇ।
ਨੰਨੂ।
ਮੈਂ ਕਹਿੰਦਾ ਰਿਹਾ ਆ ਸੂਟ ਇੱਥੋਂ ਲੈ ਤਾਂ ਮੈਨੂੰ ਗੱਡੀ ਕੋਲ ਜਾਣਾ ਹੁਣ ਦੂਰ ਤੁਸੀਂ। ਹੋਰ ਗੱਡੀ ਇੱਧਰ ਲੈ ਕੇ ਆ। ਹਾਂ।
ਇੱਧਰ ਦੇਖਿਓ।
ਠੰਡ ਬਹੁਤ ਆ ਯਾਰ।
मैं बाहर हूँ, मैं बाहर हूँ।
ਨੰਨੇ ਉੱਪਰ ਖੜੀ ਹੋ। ਨੰਨੇ ਖੜਾ।
ਫੋਨ ਫੜਿਆ।
ਓਏ ਇੱਕ ਮਿੰਟ ਮੁੰਡਾ। ਵੀਡੀਓ ਔਨ ਹੀ ਰੱਖਿਓ।
1 2 3 ਸਟਾਰਟ।
ਨੰਨੇ ਇੱਧਰ ਉਹ ਉਠਾ ਦੇ ਉਹਨੂੰ।
ਇੱਧਰ ਫੋਟੋ ਫੋਟੋ ਫੋਟੋ।
ਇੱਕ ਸੈਕਿੰਡ ਰੁਕਿਓ ਜੀ। ਓਕੇ।
ਸਾਈਡ ਹੋ ਜਾ, ਗੱਡੀ ਆ ਗਈ।
ਕਿੱਦਾਂ ਦਾ ਫੀਲ ਹੋਇਆ ਤੁਹਾਨੂੰ?
ਬਹੁਤ ਵਧੀਆ ਨਜ਼ਾਰੇ।
ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਮੈਂ ਬਰਫ਼ ਦੇ ਵਿੱਚ ਇਦਾਂ ਤੈਰ ਰਿਹਾ।
ਮਜ਼ਾ ਆਇਆ ਮੈਨੂੰ। ਮੈਂ ਵੀ ਫਸਟ ਟਾਈਮ, ਪਿਛਲੀ ਵਾਰੀ ਆਈ ਸੀ ਮੈਂ ਗੱਡੀ 'ਚ ਹੀ।
ਟੋਟਾ ਦੇਖਿਆ ਸੀ ਬਰਫ਼ ਦਾ, ਉਹ ਵੀ ਮੈਲਾ ਮੈਲਾ।
ਮੈਂ ਪੂਰਾ ਕੁਝ ਦੇਖ ਲਿਆ, ਸਭ ਕੁਝ ਦੇਖ ਲਿਆ।
ਬੱਚਿਆਂ ਨੂੰ ਬਿਠਾਉਣ ਲੱਗਿਆ ਗੱਡੀ ਵਿੱਚ, ਓਵਰ ਹਵਾ, ਓਵਰ, ਬਹੁਤ ਹੀ ਜ਼ਿਆਦਾ ਹਵਾ।
ਆਪ ਇੱਥੇ ਹੀ ਆ ਮੈਂ।
ਲਓ ਜੀ ਗਾਇਸ, ਗੱਡੀ ਵਿੱਚ ਅਸੀਂ ਮੰਗਾਈਏ ਮੈਗੀ ਗਰਮ ਗਰਮ, ਕਿਉਂਕਿ ਠੰਡ 'ਚ ਮੈਗੀ ਨਾ ਖਾਧੀ ਜਾਵੇ ਤਾਂ ਫਿਰ ਕੀ ਖਾਵੇ ਬੰਦਾ।
ਆ ਵਾਲੇ ਨੂੰ ਪੈਸੇ
ਧਿਆਨ ਧਿਆਨ ਨਾਲ ਬੱਚੇ ਕੋ ਆ, ਇੱਕ ਮਿੰਟ ਆ, ਧਿਆਨ ਨਾਲ ਕੱਪੜੇ।
ਸਵਾਦ ਆ ਡੇਜ਼ੀ?
Very nice.
ਆ ਦੋਨੇ ਹੱਥਾਂ ਨਾਲ ਫੜ ਲਾ ਚਾ।
ਮੇਰੇ ਲਈ ਚਾय ਲੈ ਜਾਓ।
हैं? चाय भी लेके आता हूँ, ये पकड़ा, चाय भी लेके आता हूँ।
हाँ जी,
ਮਾਰਿਓ ਨਾ ਮੇਰੇ।
ਆ ਦੇਖੋ ਜੀ ਗਾਇਸ, ਗਏ ਨੇ ਬਾਹਰ, ਬਾਹਰਲਾ ਇੰਜੋਏ ਕਰਨ ਗਏ ਨੇ।
बस में भाई, ऑनलाइन।
ਉਹ ਪਾਣੀ।
ਇੱਕ ਮਿੰਟ, ਇੱਕ ਮਿੰਟ, ਰਮਨੀਤ ਪੀ ਰਿਹਾ ਸੀ।
नहीं रे, नहीं नहीं।
ਮੈਂ ਬਾਹੂਬਲੀ ਦਾ ਹੱਥ ਆ, ਮੈਂ ਫੜ ਦੂੰਗਾ। ਉੱਠ, ਉਤਰ ਕੇ, ਉੱਠ ਕੇ ਆ ਜਾ ਬਾਬੂ।
मैं ਚੱਦਰ ਦਿੱਤੀ ਆ, ਮੇਰਾ ਬੈਟ
ਆ। ਫੜਾਇਓ।
ਉਹ ਗਿਰ ਗਈ ਨਹੀਂ ਤਾਂ।
नहीं नहीं भाई, भेज देंगे भाई, अभी दो आप यार।
Thank you.
हाँ।
ਅੱਛਾ ਹੈ ਬਈ, ਅੱਛਾ ਓਏ ਇੱਧਰ ਚੱਲ ਚੱਲ ਯਾਰ।
ਰੌਣਕ ਮੇਲਾ, ਚੁੱਪ ਕਿਉਂ ਕਰ ਗਏ? ਬੋਲੋ ਬੋਲੋ, ਚੁੱਪ ਕਿਉਂ ਕਰ ਗਏ?
ਭਾਜੀ, ਓ ਭਾਜੀ।
ਅੱਛਾ ਵੀ।
ਹਾਸਾ ਏਦਾਂ ਹੀ ਰੱਖਣਾ।
ਆਪਣੀ ਸਾਰੀ ਟੀਮ
ਬਣਾ ਲੱਗੇ ਐ ਦੁਬਾਰਾ ਕਰਨਾ।
ਓਏ, ਆਪਣੀ ਸਾਰੀ ਟੀਮ ਚੋਂ ਫਲੈਸ਼ ਕਰਨ ਤੋਂ ਬਾਅਦ ਪਿੱਛੇ ਕੌਣ ਕੌਣ ਦੇਖਦਾ ਵਾ? ਕੋਈ ਹੈਗਾ, ਰਹਿ ਤਾਂ ਨਹੀਂ ਗਿਆ ਕੁਛ?
ਇਹ ਵੇਖਦੇ ਆ ਉੱਠ ਕੇ, ਭੈਣ ਚੋਦ ਥੋੜਾ ਬਹੁਤਾ ਰਹਿ ਵੀ ਨਹੀਂ ਗਿਆ, ਉਹੀ ਕਰਦਾ।
ਓਹੋ ਨੀ, ਆ ਦੁਬਾਰਾ ਕਰੋ।
ਓ ਮੇਰੇ ਰੱਬਾ।
ਗੌਰਵ ਜੀ, ਦੁਬਾਰਾ ਸੁਣਾਉਣਾ ਪੈਣਾ, ਮੈਂ ਵਲੌਗ ਔਨ ਕੀਤਾ ਵਾ।
ਕਿਹਾ ਵੀ ਬੜੇ ਸਟਾਈਲ ਆ। ਮੈਂ ਕਿਹਾ ਯਾਰ ਲੱਭ ਨਹੀਂ ਜਾਂਦੀ, ਜਾਂ ਦੋ ਟੋਟੇ ਕਰ ਦੇ। ਉਹ ਚਾਹ ਮੈਨੂੰ ਪਤਾ ਕੀ ਕਹਿੰਦਾ, ਤੁਹਾਨੂੰ ਕੀ ਪਤਾ ਭਾਈ ਮੇਰਾ ਕੀ ਕੀਤਾ।
ਮੈਂ ਡੱਗੀ ਗਲੀ ਕਰਦੀ ਸਾਲਾ ਅੱਜ ਕੱਲ੍ਹ।
ਨਹੀਂ, ਮੈਂ ਤੁਹਾਨੂੰ ਪਤਾ ਐਡੇ ਵੱਡੇ ਨੂੰ ਨਾਪੜ ਕੇ ਕੱਟੀ।
ਮੈਂ ਕਿਹਾ ਸਾਲਾ ਜਿੰਨੀ ਤੇਰੀ ਖੁਰਾਕ ਹੈ, ਤੇਰਾ ਹੀ ਲੱਗਦਾ।
ਗਿਰ ਜਾਏਗੀ।
ਅੱਜ ਤਾਂ ਹਾਸਾ ਹੀ ਹਾਸਾ ਪੈ ਗਿਆ ਵਲੌਗ।
ਉਹ ਭਰਾਵਾ।
ਕੀ ਹੋਇਆ?
ਉਹ ਕਹਿੰਦਾ ਬਈ ਯਾਦ ਕਰ ਕਰ ਹੱਸੂਗਾ ਗੱਲ ਕਰ।
ਉਹ ਗੱਲ ਸਾਇਜ਼ ਤੇ ਅੱਜ ਕੀ ਆ?
ਕਿਹੜੀ? ਦੁਬਾਰਾ ਦੱਸੋ।
ਤੁਸੀਂ ਵੀ ਹੈਰਾਨ ਹੋਵੋਗੇ ਕਿ ਕਿਹੜੀ ਗੱਲ ਤੋਂ ਹੱਸ ਰਹੇ ਨੇ ਬਹੁਤ।
ਬਹੁਤ ਹਾਸਾ ਆ ਰਿਹਾ ਇਹਨਾਂ ਨੂੰ ਬਹੁਤ।
ਮੈਂ ਉਹਨੂੰ ਕਿਹਾ ਵੀ ਬੜੇ ਸਟਾਈਲ ਨਾਲ, ਮੈਂ ਕਿਹਾ ਸਾਲਾ ਐਡਾ ਲੋਕਾਂ ਨੇ ਲੰਗੜਾ ਹੋਣਾ, ਨਾਪਣੀ ਤੇ ਹੁੰਦੀ ਜਾਂ ਤਾਂ ਦੋ ਟੋਟੇ ਕਰ ਦਿੰਦੇ।
ਓਏ ਨਾ, ਨਾ, ਨਾ। ਨਾ, ਨਾ।
ਅਜੇ ਦੀ ਹਿੰਮਤ ਹੈ ਕਿ ਧਿਆਨ ਦੇ ਕੀ ਮਿਲ ਲਿਆ।
ਉਹ ਭਰਾਵਾ, ਜਦੋਂ ਮੈਂ ਗਿਆ, ਮੈਂ ਕਿਹਾ ਭੈਣ ਸੱਪ ਗਲੀ ਕੱਢ ਕੇ ਨਿਕਲ ਗਿਆ। ਉਹ ਜੈਸਾ ਨਾ, ਉਹ ਜੈਸਾ ਨਾ ਫਲੈਸ਼ ਹੋਈ ਨਾ ਬਾਹਰ ਨੂੰ, ਤਾਂ ਥੋੜਾ ਮੈਂ ਕਿਹਾ ਸੱਪ ਹੀ ਲੱਗਦਾ।
ਸਾਰਾ ਕੁਝ ਦੱਸਦਾ, ਰੰਗ ਵੀ ਦੱਸ
ਓਏ ਹੋਏ, ਤੂੰ ਰੰਗ ਛੱਡ ਦੇ, ਰੰਗ ਸੱਪ ਵਰਗਾ ਹੀ ਸੀ ਉਹਦਾ।
ਚਿਤਰਾ ਮਿਤਰਾ।
ਬਾਬਾ ਕਾਲਾ ਨਾਲ ਸੀ ਕਿ ਚਿੱਟਾ ਨਾਲ?
ਮੂੰਹ ਵੀ ਇੱਧਰ ਕਰ ਲਓ ਮਾੜੇ ਜਿਹੇ।
ਇਹ ਕਿੰਨੇ ਬਈ, ਇਹ ਰਾਤੀ ਵੀ ਯਾਦ ਕਰ ਕਰ ਹੱਸੂਗਾ ਗੱਲ ਤੇ।
ਬਸ ਕਰ ਭਰਾਵਾ।
ਇਹ ਜਾਏਗੀ ਉਹ।
ਭਾਬੀ, ਲੰਬਾ ਹੋਇਆ ਨਾ ਵਲੌਗ, ਬਸ।
ਕੈਮਰਾ ਔਨ ਹੋ ਚੁੱਕਾ।
ਲੱਗੀ ਹੈ। ਮੇਰੇ 1% ਰਹਿ ਗਈ।
ਮੇਰੀ 50% ਪਈ ਹੈ ਜੀ।
ਇਕੱਠੇ ਹੀ ਮੂਵਮੈਂਟ ਕੈਪਚਰ ਕਰਨੀ ਹੈ।
ਆ ਦੇਖ, ਚਾਰਜ ਹੋ ਗਏ। ਨਾ ਨਾ, ਐਸੇ ਨਹੀਂ।